ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅੱਜ ਸਵੇਰ 9-10 ਵਜੇ ਦੇ ਕਰੀਬ ਸਾਨੂੰ ਬਹੁਤ ਸਾਰੀਆਂ ਕਾਲਸ ਆਉਂਦੀਆਂ ਕਿ ਕਲਾਮ ਪਿੰਡ ਖੇਤਾਂ ਦੇ ਵਿੱਚ ਇੱਕ ਲਾਸ਼ ਮਿਲੀ ਹੈ। ਬਾਈਪਾਸ ਦੇ ਬਿਲਕੁਲ ਨਜ਼ਦੀਕ ਜਿਹੜਾ ਲਿੰਕ ਰੋਡ ਹੈ, ਉੱਥੇ ਇੱਕ ਲਾਸ਼ ਮਿਲੀ ਹੈ। ਜਦ ਮੌਕੇ ਤੇ ਮੈਂ ਪਹੁੰਚ ਕੇ ਦੇਖਦਾ ਕਿ ਜਿਹੜਾ ਬੁਲਟ ਮੋਟਰਸਾਈਕਲ ਹੈ, ਜਿਹਦਾ ਨੰਬਰ ਸੀ PB32Q 1826, ਜੋ ਕਿ ਖੇਤਾਂ ਦੇ ਵਿੱਚ ਡਿੱਗਿਆ ਹੋਇਆ ਸੀ। ਜਿਹੜਾ ਮੋਟਰਸਾਈਕਲ ਸੀ ਜਿਹੜਾ, ਉਹ ਬੁਰੀ ਤਰ੍ਹਾਂ ਜਿਹੜਾ ਲਿਬੜਿਆ ਹੋਇਆ ਸੀ ਮਿੱਟੀ ਦੇ ਨਾਲ, ਤੇ ਉੱਥੇ ਹੀ ਨਜ਼ਦੀਕ ਇੱਕ ਨੌਜਵਾਨ ਦੀ ਜਿਹੜੀ ਡੈੱਡ ਬੋਡੀ ਪਈ ਸੀ, ਜੋ ਕਿ ਬਹੁਤ ਹੀ ਬੁਰੀ ਤਰ੍ਹਾਂ ਮਿੱਟੀ ਦੇ ਨਾਲ ਲਿਬੜੀ ਹੋਈ ਸੀਗੀ। ਇਉਂ ਪ੍ਰਤੀਤ ਹੋ ਰਿਹਾ ਸੀ ਕਿ ਨੌਜਵਾਨ ਰਾਤ ਦਾ ਹੀ ਖੇਤਾਂ ਵਿੱਚ ਡਿੱਗਿਆ ਹੋਇਆ। ਮੌਕੇ ਤੇ ਪੁਲਿਸ ਮੁਲਾਜ਼ਮ ਵੀ ਪਹੁੰਚਦੇ ਆ ਔਰ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਜਿਹੜੀ ਡੈੱਡ ਬੋਡੀ ਆ, ਉਹ ਖੇਤਾਂ ਤੋਂ ਬਾਹਰ ਕੱਢੀ ਜਾਂਦੀ ਹੈ ਤੇ ਸੜਕ ਦੇ ਇੱਕ ਕਿਨਾਰੇ ਰੱਖ ਦਿੱਤੀ ਜਾਂਦੀ ਹੈ। ਔਰ ਪਿੰਡ ਵਾਸੀ ਦੱਸਦੇ ਆ ਕਿ ਇਉਂ ਪ੍ਰਤੀਤ ਹੁੰਦਾ ਹੈ ਕਿ ਨੌਜਵਾਨ ਪਿੱਛੋਂ Nawanshahr ਵਾਲੇ ਪਾਸਿਓਂ ਆਉਂਦਾ ਸੀ, ਉਹਦਾ ਮੋਟਰਸਾਈਕਲ ਬੇਕਾਬੂ ਹੁੰਦਾ ਹੈ ਤੇ ਉਹ ਨਾਲੀ ਟੱਪ ਕੇ, ਲਿੰਕ ਰੋਡ ਤੇ ਇੱਕ ਨਾਲੀ ਹੈ, ਨਾਲੀ ਟੱਪ ਕੇ ਖੇਤਾਂ ਵਿੱਚ ਜਾ ਡਿੱਗਦਾ ਹੈ, ਜਿੱਥੇ ਉਸ ਦੇ ਵੱਲੋਂ ਜੱਦੋ-ਜਹਿਦ ਤਾਂ ਕੀਤੀ ਜਾਂਦੀ ਹੈ ਕਿ ਮੈਂ ਬਾਹਰ ਨਿਕਲ ਸਕਾਂ, ਲੇਕਿਨ ਪਿੰਡ ਵਾਸੀ ਇਹ ਕਿਆਸ ਰਾਈਆਂ ਉੱਥੇ ਚੱਲ ਰਹੀਆਂ ਸਨ। ਪਿੰਡ ਵਾਸੀ ਅੰਦਾਜ਼ੇ ਲਗਾ ਰਹੇ ਸਨ ਕਿ ਹੋ ਸਕਦਾ ਨੌਜਵਾਨ ਦੇ ਕੋਈ ਸੱਟ ਲੱਗ ਗਈ ਹੋਵੇ, ਜਿਸ ਕਰਕੇ ਉਸ ਤੋਂ ਉੱਠਿਆ ਨਹੀਂ ਗਿਆ ਤੇ ਇੰਨੀ ਕੜਾਕੇ ਦੀ ਠੰਡ ਵਿੱਚ ਉੱਥੇ ਸਾਰੀ ਰਾਤ ਪਾਣੀ ਵਿੱਚ ਕੱਢਣ ਨਾਲ ਉਸ ਦੀ ਜਿਹੜੀ ਮੌਤ ਹੋ ਗਈ। ਫਿਰ ਬੜੀ ਜੱਦੋ-ਜਹਿਦ ਚੱਲਦੀ ਹੈ ਕਿ ਪਤਾ ਕੀਤਾ ਜਾਵੇ ਇਹ ਕਿਸ ਦਾ ਬੱਚਾ ਹੈ, ਕਿਸ ਦੇ ਘਰ ਦਾ ਚਿਰਾਗ ਬੁੱਝ ਗਿਆ। ਪੁਲਿਸ ਵੱਲੋਂ ਡੈੱਡ ਬੋਡੀ ਦੀ ਤਲਾਸ਼ੀ ਲਈ ਜਾਂਦੀ ਹੈ ਔਰ ਨੌਜਵਾਨ ਦੀ ਜੇਬ ਵਿੱਚੋਂ ਇੱਕ ਫੋਨ ਮਿਲਦਾ, ਜੋ ਕਿ ਸਵਿਚ ਆਫ ਹੁੰਦਾ ਹੈ। ਮੋਟਰਸਾਈਕਲ ਦੇ ਕਾਗਜ਼ ਖੰਗਾਲੇ ਜਾਂਦੇ ਆ ਤਾਂ ਪਤਾ ਲੱਗਦਾ ਕਿ ਮੋਟਰਸਾਈਕਲ ਆਲੋਵਾਲ ਦੇ ਕਿਸੇ ਵਿਅਕਤੀ ਦੇ ਨਾਮ ਤੇ ਜਿਹੜੀ ਆਰਸੀ ਚੜ੍ਹੀ ਹੋਈ ਹੈ। ਪਰ ਉਸ ਤੋਂ ਬਾਅਦ ਇਹ ਵੀ ਗੱਲਾਂ ਉੱਥੇ ਛਿੜਦੀਆਂ ਕਿ ਮੋਟਰਸਾਈਕਲ ਦੂਜੀ ਤੀਜੀ ਜਗ੍ਹਾ ਕਿਤੇ ਵੇਚਿਆ ਗਿਆ, ਕਿਉਂਕਿ 2013 ਦੀ ਆਰਸੀ ਜਿਹੜੀ ਉਦੋਂ ਦੱਸੀ ਜਾ ਰਹੀ ਸੀਗੀ, ਔਰ ਪਤਾ ਲੱਗਦਾ ਕਿ ਇਸ ਤੋਂ ਬਾਅਦ ਵੀ ਮੋਟਰਸਾਈਕਲ ਦੋ ਤਿੰਨ ਜਗ੍ਹਾ ਵਿਕ ਗਿਆ। ਇਹ ਅੰਦਾਜ਼ੇ ਲਗਾਏ ਜਾਂਦੇ, ਲੇਕਿਨ ਉੱਥੇ ਵੱਡੀ ਚੁਣੌਤੀ ਬਣ ਜਾਂਦੀ ਹੈ ਕਿ ਇਹ ਪਤਾ ਕਰਨਾ ਇਸ ਨੌਜਵਾਨ ਦਾ ਨਾਮ ਕੀ ਸੀ, ਇਸ ਦਾ ਪਿੰਡ ਕੀ ਹੈ, ਕਿਹਨਾਂ ਦਾ ਬੱਚਾ ਹੈ। ਪੁਲਿਸ ਵੱਲੋਂ ਬੜੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਿੰਡ ਵਾਸੀ ਵੀ ਉੱਥੇ ਥਾਂ ਥਾਂ ਤੇ ਫੋਨ ਲਗਾਉਂਦੇ ਆ, ਆਲੋਵਾਲ ਤੋਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਆ। ਫਿਰ ਪਤਾ ਲੱਗਦਾ ਕਿ ਹੋ ਸਕਦਾ ਇਹ ਨੌਜਵਾਨ ਘਟਾਰੋ ਦਾ ਹੈ। ਅਸੀਂ ਵੀ ਘਟਾਰੋ ਆਪਣੇ ਜਿਹੜੇ ਜਾਣਕਾਰ ਉਹਨਾਂ ਨੂੰ ਕਾਲਸ ਕਰਦੇ, ਲੇਕਿਨ ਕੋਈ ਵੀ ਪਤਾ ਨਹੀਂ ਲੱਗਦਾ, ਉੱਗ ਸੁੱਗ ਨਹੀਂ ਲੱਗਦੀ। ਅੰਨਾ ਮੀਨਵਾਈਲ ਕੀ ਹੁੰਦਾ ਕਿ ਇੱਕ ਨੌਜਵਾਨ ਜਿਹੜਾ ਫੋਨ ਇਸ ਅਣਪਛਾਤੇ ਵਿਅਕਤੀ ਦੀ ਜੇਬ ਚੋਂ ਮਿਲਦਾ, ਉਸ ਨੂੰ ਚਾਰਜ ਕਰਕੇ ਲੈ ਆਉਂਦਾ ਹੈ ਤੇ ਉਹਦੇ ਉੱਤੇ ਕਾਲ ਆਉਂਦੀ ਹੈ, ਜੋ ASI ਸਾਹਿਬ ਚੱਕਦੇ ਆ ਤਾਂ ਪਤਾ ਲੱਗਦਾ ਕਿ ਨੌਜਵਾਨ ਦੀ ਨਾਨੀ ਮੂਹਰੇ ਉਹ ਗੱਲ ਕਰ ਰਹੀ ਸੀਗੀ। ਔਰ ਨਾਨੀ ਨੂੰ ਫਿਰ ਦੱਸਿਆ ਜਾਂਦਾ ਕਿ ਨੌਜਵਾਨ ਦੀ ਹਾਲਤ ਗੰਭੀਰ ਹੈ, ਤੁਸੀਂ ਸਿਵਲ ਹਸਪਤਾਲ ਵਿਖੇ ਪਹੁੰਚੋ। ਇੱਕੋ ਦਮ ਫੋਨ ਤੇ ਤਾਂ ਨਹੀਂ ਦੱਸਿਆ ਜਾਂਦਾ ਕਿ ਨੌਜਵਾਨ ਦੀ ਮੌਤ ਹੋ ਗਈ ਹੈ, ਪਰ ਬਾਅਦ 'ਚ ਪਤਾ ਲੱਗਦਾ ਕਿ ਇਸ ਨੌਜਵਾਨ ਦਾ ਨਾਮ ਸੁਮਿਤ ਸੀ, ਜੋ ਕਿ ਨੰਗਲ ਦਾ ਰਹਿਣ ਵਾਲਾ ਸੀ ਤੇ ਹਾਲ ਦੀ ਘੜੀ ਡਾੜਲੇ ਵਿਖੇ ਆਪਣੀ ਨਾਨੀ ਕੋਲ ਰਹਿ ਰਿਹਾ ਸੀ, ਜੋ ਕੱਲ੍ਹ ਰਾਤ ਕੋਈ ਜਾਗੋ ਦੇਖਣ ਗਿਆ ਸੀਗਾ ਔਰ ਉਸ ਦੇ ਕੋਲ ਇੱਕ ਲਿਫਾਫਾ ਵੀ ਸੀ, ਕੱਪੜਿਆਂ ਵਾਲਾ ਲਿਫਾਫਾ ਵੀ ਸੀ, ਜੋ ਮੌਕੇ ਤੇ ਉੱਥੇ ਪਾਇਆ ਗਿਆ। ਤਾਂ ਪਰਿਵਾਰ ਨਾਲ ਸਾਡੀ ਬੜੀ ਹਮਦਰਦੀ ਹੈ।
ਲੇਕਿਨ ਮੋਟਰਸਾਈਕਲ ਉਸ ਤੋਂ ਬਾਅਦ ਸਟਾਰਟ ਕਰਨ ਦੀ ਜਦ ਕੋਸ਼ਿਸ਼ ਕੀਤੀ ਕਿ ਮੋਟਰਸਾਈਕਲ ਸਟਾਰਟ ਨਹੀਂ ਹੋਇਆ, ਤਾਂ ਕਲਾਮ ਪਿੰਡ ਦੇ ਜਿਹੜੇ ਨੌਜਵਾਨ ਆ, ਇੱਕ ਸਕੂਟਰ ਤੇ ਬਹਿ ਕੇ, ਦੂਜਾ ਲੱਤ ਲਾ ਕੇ ਜਿਹੜਾ ਉਹਨੂੰ ਸ਼ਹਿਰ ਤੱਕ ਲੈ ਕੇ ਆਇਆ। ਤਾਂ ਮੋਟਰਸਾਈਕਲ ਦਾ ਵੀ ਬੜਾ ਬੁਰਾ ਹਾਲ ਸੀ। ਅਸੀਂ ਇਸ ਗੱਲ ਤੋਂ ਸਮਝ ਸਕਦੇ ਹਾਂ ਕਿ ਜਿਸ ਨੌਜਵਾਨ ਦੀ ਜਾਨ ਗਈ ਹੈ, ਉਹ ਠੰਡ ਵਿੱਚ ਕਿਵੇਂ ਕੜਾਕੇ ਦੀ ਠੰਡ ਵਿੱਚ ਤੜਪਦਾ ਰਿਹਾ ਹੋਣਾ ਸਾਰੀ ਰਾਤ। ਔਰ ਪਿੰਡ ਵਾਸੀ ਅੰਦਾਜ਼ੇ ਲਗਾ ਰਹੇ ਸੀਗੇ ਕਿ ਹੋ ਸਕਦਾ ਉਸਦੇ ਕੋਈ ਸੱਟ ਨਾ ਲੱਗ ਗਈ ਹੋਵੇ, ਜਿਸ ਕਰਕੇ ਉਸ ਤੋਂ ਖੇਤ ਵਿੱਚੋਂ ਬਾਹਰ ਹੀ ਨਹੀਂ ਨਿਕਲਿਆ ਗਿਆ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਚਸ਼ਮਦੀਦਾਂ ਦੀ ਵੀ ਇੱਕ ਵਾਰ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ, ਉਹਨਾਂ ਦਾ ਵਰਜਨ ਸੁਣਾਉਂਦੇ ਹਾਂ ਕਿ ਸਵੇਰੇ ਉਹਨਾਂ ਨੇ ਕੀ ਦੇਖਿਆ।
ਤੋਂ ਆਇਆ ਇਹ।
ਅੱਛਾ, ਉਧਰੋਂ ਕਲਾਮ ਵੱਲ ਤੀ ਆਉਂਦਾ ਸੀ?
ਤੇ ਕਲਾਮ ਵੱਲ ਤੇ ਆਇਆ ਲੱਗਾ ਆ। ਉਹ ਦੇਖੋ ਟਾਹਲੀ ਡਿੱਗੀ, ਉਹ ਤੋਂ ਪਰਲੇ ਪਾਸੇ ਆ।
ਅੱਛਾ, ਉਧਰ।
ਐਡਾ ਮੋਟਰਸਾਈਕਲ ਟੱਪਿਆ ਆ।
ਹੂੰ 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 ਮਤਲਬ ਆਪਾਂ ਕਹਿਣਾ ਚਾਹੁੰਦੇ ਕਿ ਪਰਲੀ ਸਾਈਡ ਤੋਂ ਕਲਾਮ ਵੱਲ ਤੀ ਆਉਂਦਾ ਸੀ।
ਹਾਂਜੀ। ਕਲਾਮ ਵੱਲ ਤੋਂ ਆਉਂਦਾ ਸੀ।
ਹਾਂ, ਜੱਜਮੈਂਟ ਹੋਈ ਹੋਣੀ ਤੇ ਇੱਧਰ ਡਿੱਗ ਗਿਆ।
ਹਾਂਜੀ।
ਅੱਛਾ, ਜੈਕਟ ਜੁਕਟ ਵੀ ਨਹੀਂ ਕੋਈ ਪਾਈ ਉਹ?
ਜੈਕਟ ਪਾਈ ਜੂਆ ਤੇ ਪਰ ਇਹ ਅਬੇ ਉਹਦੇ ਫੋਨ ਹੀ ਨਿਕਲਿਆ, ਫੋਨ ਦੇ ਵਿੱਚ ਪਾਣੀ ਪਿਆ, ਫੋਨ ਚਾਰਜ ਨਹੀਂ ਹੁੰਦਾ। ਬਾਕੀ ਕਿਸੇ ਨੇ ਕੁਛ ਨਹੀਂ ਫੋਲਿਆ।
ਤੇ ਇੱਧਰ ਪਿੱਛੇ ਬੀਜਿਆ ਕੀ ਹੈ ਜੀ?
ਜਿਹੜਾ ਮੋਟਰਸਾਈਕਲ ਆ ਉਹ ਆਰਸੀ ਤੇ ਹੈਗਾ ਆ ਆਲੋਵਾਲ ਦਾ, ਤੇ ਉਹਦਾ ਮੋਹਨ ਸਿੰਘ ਤੇ ਦਰਸ਼ਨ ਸਿੰਘ ਆ ਪੇ ਦਾ ਨਾਂ।
ਹੂੰ ਹੂੰ
ਤੇ ਬਾਕੀ ਉਹ ਕਹਿੰਦੇ ਗਾਹਾਂ ਘਟਾਰੋਂ ਵਿੱਚ ਆ, ਘਟਾਰੋਂ ਵਾਲੇ ਕਹਿੰਦੇ ਗਾਹਾਂ ਜਾੜਲੇ ਵਿੱਚ ਆਇਆ।
ਓਕੇ, ਤੇ ਇੱਥੇ ਨਾਲੀ ਵੀ ਹੈਗੀ ਹੈ ਜੀ?
ਬਸ ਆਹ ਨਾਲੀ ਆ ਜੀ, ਆ ਜਾਓ ਦਿਖਾ।
ਠੀਕ ਹੈ ਜੀ। ਅੱਛਾ, ਮਤਲਬ ਇਧਰੋਂ ਆਉਂਦਾ ਸੀ,
ਇੱਥੋਂ ਆ ਗਿਆ ਹੈ ਜੀ,
ਇੱਥੋਂ ਮੋਟਰਸਾਈਕਲ ਸਲਿੱਪ ਵੱਜੀ ਆ, ਉਹ ਪਿਆ ਮੋਟਰਸਾਈਕਲ।
ਇੱਥੋਂ ਉਹ ਮੋਟਰਸਾਈਕਲ ਆ।
ਆਹ ਬੁਲਟ ਪਿਆ ਹੈ।
ਹਾਂ, ਇੱਥੋਂ ਦੇਖ ਲੈ ਵੱਜਿਆ ਏਦਾਂ।
ਆਹ ਨਾਲੀ ਵੀ ਆ।
ਹਾਂਜੀ, ਆ ਟਾਹਲੀ ਤਾਂ ਸਾਲੇ ਹੋ ਗਿਆ ਡਿੱਗੀ ਉਹਨੂੰ, ਟਾਹਲੀ ਚ ਨਹੀਂ ਵੱਜਿਆ ਆ।
ਹਾਂ ਹਾਂ,
ਅੱਛਾ, ਟਾਹਲੀ ਚ ਨਹੀਂ ਵੱਜਾ।
ਟਾਹਲੀ ਚ ਨਹੀਂ ਵੱਜਿਆ ਆ।
ਨਹੀਂ, ਟਾਹਲੀ ਚ ਨਹੀਂ ਵੱਜਿਆ, ਸਾਲੇ ਹੋ ਗਿਆ ਇਹਨੂੰ ਡਿੱਗੀ ਨੂੰ।
ਨਹੀਂ ਨਹੀਂ ਨਹੀਂ, ਇੱਥੋਂ ਜਾਂਦਾ ਲੱਗਾ ਆ, ਇੱਥੋਂ ਨਿਕਲਦਾ ਨਿਕਲਦਾ ਦੇਖ ਲਾ।
ਉਹ ਘਾਸ ਜਿਹੀ ਪਈ ਓ ਆ, ਉਹ ਘਾਸ ਜਿਹੀ ਪਈ ਓ ਆ ਉਹਦੇ।
ਇਹ ਹੈਗਾ ਇਹ ਤਾਂ ਮੈਂ ਸਵੇਰੇ 6:30 ਵਜੇ ਸੈਰ ਤੋਂ ਗਿਆ, ਇਹ ਓਹਲੇ ਕਰਕੇ ਦਿਸਿਆ ਹੀ ਨਹੀਂ।
ਅੱਛਾ, ਤੁਸੀਂ ਸਵੇਰੇ ਸੈਰ ਤੇ ਗਏ, ਪਹਿਲਾਂ ਪਤਾ ਨਹੀਂ ਲੱਗਿਆ?
ਮੈਂ ਪਤਾ ਹੀ ਨਹੀਂ ਲੱਗਾ ਓਹਲੇ ਆ, ਪਤਾ ਹੀ ਨਹੀਂ ਲੱਗਾ।
ਬਹੁਤ ਤੇਜ਼ ਹੋਣਾ।
ਹਾਂਜੀ।
ਤੋਂ ਕੋਈ ਰਾਤ ਆਇਆ ਸੀ ਬੋਲਟ ਤੇ, ਜਿੱਦਾਂ ਸਿੱਧਾ ਆ ਕੇ ਖੇਤ ਚ ਉਤਰਿਆ ਆ, ਗਾਰਾ ਗੂਰਾ ਮੂੰਹ ਚ ਪਿਆ ਆ। ਜਦੋਂ ਅਸੀਂ ਇੱਥੋਂ ਲੰਘੇ ਤਾਂ ਨਾਲ ਮੈਂ ਤਾਂ ਬੋਲਟ ਦੇਖਣ ਉਤਰਿਆ ਸੀ, ਜਦੋਂ ਦੇਖਿਆ ਨਾਲੀ ਦੇ ਐਨ ਨਾਲ ਬੋਡੀ ਪਈ ਆ। ਫਿਰ ਇਨਫੋਰਮ ਕੀਤਾ ਪੁਲਿਸ ਨੂੰ ਤੇ ਤੁਹਾਨੂੰ ਅਸੀਂ ਫੋਨ ਕੀਤਾ, ਸੱਦਿਆ ਵੀ ਬੰਦੇ ਦੀ ਪਛਾਣ ਹੋ ਸਕੇ। ਉੱਥੇ ਬੋਲਟ ਦਾ ਨੰਬਰ ਆ, ਉਹ ਮਾੜਾ ਜਿਹਾ ਦੇਖਿਓ, ਬੋਲਟ ਦਾ ਨੰਬਰ ਪਾ ਦਿਓ ਵਿੱਚ ਜੇ ਕੋਈ ਜਾਣਦਾ ਆ।
ਠੀਕ ਹੈ ਜੀ। ਤੇ ਮੌਤ ਹੋ ਚੁੱਕੀ ਹੈ?
ਪਤਾ ਨਹੀਂ ਹਜੇ ਦੇਖੋ ਪੁਸ਼ਟੀ ਕਰਨੀ, ਲੱਗ ਤਾਂ ਇੱਦਾਂ ਹੀ ਰਿਹਾ ਆ, ਕੋਈ ਸਾਹ ਸੂਹ ਤਾਂ ਚੱਲਦੇ ਨਹੀਂ, ਏਦਾਂ ਹੀ ਪਈ ਆ ਬੋਡੀ।
ਤੇ ਐਂਬੂਲੈਂਸ ਨੂੰ ਕਾਲ ਕਰਤੀ ਸੀ?
ਐਂਬੂਲੈਂਸ ਨੂੰ ਹਜੇ ਨਹੀਂ ਕੀਤੀ ਆ। ਆ ਗੱਡੀ ਆਈ ਆ, ਮੇਰਾ ਖਿਆਲ ਇਹਦੇ ਵਿੱਚ ਰੱਖ ਕੇ ਲੈ ਕੇ ਜਾਊਗੇ।
ਕਿੰਨੀ ਕੁ ਉਮਰ ਲੱਗਦੀ?
ਉਮਰ ਹੋਣੀ ਆ 35 ਤੋਂ 40 ਸਾਲ ਦੇ ਵਿੱਚ ਵਿੱਚ।
ਮੋਨਾ ਕੇ?
ਮੋਨਾ ਆ, ਹਾਂਜੀ।
ਤੇ ਕੋਈ ਆਇਡੈਂਟੀ ਕਾਰਡ ਨਿਕਲਿਆ ਜੇਬ ਚ?
ਕੋਈ ਨਹੀਂ ਹਜੇ ਨਿਕਲਿਆ, ਹਜੇ ਫੋਨ ਉਹ ਦੇਖ ਰਹੇ ਆ, ਉਹਨਾਂ ਦੀ ਸਿਮ ਹੋਰ ਪਾ ਕੇ ਫੋਨ ਵੀ ਬੰਦ ਹੋਇਆ ਆ। ਸਿਮ ਪਾ ਕੇ ਦੇਖ ਰਹੇ ਆ ਵੀ ਕਿਸੇ ਦਾ ਫੋਨ ਆਵੇ। ਆ ਬੋਲਟ ਪਿਆ ਆ, ਜਿੱਦਾਂ ਬੋਲਟ ਦੇਖਿਓ ਤੁਸੀਂ ਪਾ ਕੇ ਵੀ ਨੰਬਰ ਸ਼ਾਇਦ ਕੋਈ ਜਾਣਦਾ ਹੋਵੇ।
ਜਾੜਲੇ ਦੱਸਿਆ ਜੀ।
ਜਾੜਦੇ ਦਾ ਦੱਸ ਰਹੇ ਆ, ਬਾਕੀ ਦੇਖ ਲਓ ਸਰ।
ਤੇ ਫਿਰ ਭਾਈ ਸਾਹ ਹੈਗੇ ਕਿ?
ਨਾ ਜੀ ਨਾ, ਉਹ ਤਾਂ ਰਾਤ ਹੀ ਠੰਡ ਚ ਹੋਈ ਆ ਜੀ।
ਰਾਤ ਦੀ ਠੰਡ। ਇੱਧਰ ਹੋ ਜੀ।
ਦੇਖ।
ਰਾਤੀ ਨੂੰ ਢੇਪੇ ਆ ਗਏ।
ਬੁਲਟ ਦਾ ਨੰਬਰ ਕਿੰਨਾ ਜੀ?
PB 32 Q 1826।
PB32 Q 1826।
1826।
ਤੇ ਕੋਈ ਆਇਡੈਂਟੀ ਕਾਰਡ ਮਿਲਿਆ ਸਰ?
ਤਸਵੀਰੀ ਨਾਲ ਕੀ ਹਾਲ ਆ? ਕੋਈ ਉਹਨਾਂ ਦੇ ਪਿੱਛੇ
ਉਹਨਾਂ ਦੀ ਜੇਬ ਚੋਂ ਕੁਝ ਨਹੀਂ ਨਿਕਲਿਆ, ਫੋਨ ਆ, ਫੋਨ
ਫੋਨ ਹੀ ਆ। ਤੇ ਲੁੱਟ ਖੋਹ ਦਾ ਮਾਮਲਾ ਤਾਂ ਨਹੀਂ ਲੱਗਦਾ ਕਿਉਂਕਿ ਕੋਈ ਫੋਨ ਕੋਲ ਨਹੀਂ ਸੀ ਉਹਨਾਂ ਦੇ।